ਬੀਹੀ ਵਿੱਚੋਂ ਬਾਥਰੂਮ ਦੇ ਪਾਇਪ ਰਾਹੀਂ ਅੰਦਰ ਵੜਿਆ ਸੱਪ, ਬਾਲ-ਬਾਲ ਬਚਿਆ ਨਹਾਉਣ ਗਿਆ ਬੱਚਾ। ਅਕਸਰ ਹੀ ਗਰਮੀ ਅਤੇ ਮੀਂਹ ਦੇ ਮੌਸਮ ਵਿੱਚ ਇਹ ਨਹੀਂ ਪਤਾ ਹੁੰਦਾ ਕਿ ਘਰ ਵਿੱਚ ਸੱਪ ਕਿੱਥੋਂ, ਕਿਵੇਂ ਅਤੇ ਕਦੋਂ ਆ ਜਾਵੇ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬਾਥਰੂਮ ਦੇ ਪਾਣੀ ਬਾਹਰ ਨਿਕਲਣ ਵਾਲੇ ਪਾਈਪ ਵਿੱਚੋਂ ਸੱਪ ਨੂੰ ਫੜਿਆ ਜਾ ਰਿਹਾ ਹੈ। ਦਰਅਸਲ ਸਵੇਰੇ ਜਦੋਂ ਇਸ ਪਰਿਵਾਰ ਦਾ ਬੱਚਾ ਸਕੂਲ ਜਾਣ ਲਈ ਤਿਆਰ ਹੋਣ ਤੋਂ ਪਹਿਲਾਂ ਨਹਾਉਣ ਲੱਗਾ, ਤਾਂ ਨਹਾਉਂਦੇ ਹੋਏ ਜਦੋਂ ਪਾਈਪ ਵਿੱਚ ਪਾਣੀ ਗਿਆ ਤਾਂ ਸੱਪ ਬਾਥਰੂਮ ਦੇ ਅੰਦਰ ਆ ਗਿਆ। ਬੱਚੇ ਨੇ ਮੌਕੇ ਤੇ ਇਸ ਸੱਪ ਨੂੰ ਦੇਖ ਲਿਆ ਅਤੇ ਇੱਕੋ ਦਮ ਰੌਲਾ ਪਾਉਣ ਲੱਗ ਗਿਆ। ਜਦੋਂ ਬੱਚੇ ਦੀ ਮਾਂ ਆਈ ਤਾਂ ਉਸਨੇ ਬੱਚੇ ਨੂੰ ਬਾਥਰੂਮ ਵਿੱਚੋਂ ਬਾਹਰ ਕੱਢਿਆ ਅਤੇ ਫਿਰ ਇੱਕ ਸੱਪ ਫੜਨ ਵਾਲੇ ਨੂੰ ਬੁਲਾਇਆ ਗਿਆ ਅਤੇ ਕਾਫੀ ਸਮੇਂ ਬਾਅਦ ਪਾਣੀ ਪਾ ਪਾ ਕੇ ਸੱਪ ਨੂੰ ਬਾਹਰ ਕੱਢ ਕੇ ਫੜਿਆ ਗਿਆ। ਸੋ ਇਸ ਪਰਿਵਾਰ ਦੀ ਕਿਸਮਤ ਚੰਗੀ ਸੀ ਕਿ ਕੋਈ ਵੀ ਅਣਹੋਣੀ ਘਟਨਾ ਨਹੀਂ ਵਾਪਰੀ। ਸੋ ਜੇਕਰ ਤੁਹਾਡੇ ਵੀ ਘਰਾਂ ਦੇ ਪਾਣੀ ਵਾਲੇ ਪਾਈਪ ਬਾਹਰੋਂ ਖਾਲੀ ਛੱਡੇ ਹੋਏ ਨੇ, ਤਾਂ ਉਹਨਾਂ ਉੱਪਰ ਕੋਈ ਜਾਲੀ ਜਾਂ ਫਿਰ ਰਾਤ ਨੂੰ ਕੱਪੜਾ ਵਗੈਰਾ ਜ਼ਰੂਰ ਲਗਾਓ, ਤਾਂ ਕਿ ਇਹੋ ਜਿਹੀਆਂ ਘਟਨਾਵਾਂ ਤੋਂ ਬਚਿਆ ਜਾ ਸਕੇ। ਸੋ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ।